ਤਾਂ ਛੇਤੀ ਛੇਤੀ ਨਾਲ ਆ ਦੇਖੋ ਜੀ, ਛਿੱਤਰ ਕੁੱਟ ਹੋਣ ਲੱਗੀ ਆਈ। ਆ ਬੰਦੇ ਨੇ ਸੱਤਰ ਜੁੱਤੀਆਂ ਮਾਰਨੀਆਂ, ਪਰ ਬੰਦਾ ਨਹੀਂ ਮੰਨਦਾ ਕਿਹੜਾ, ਪਤਾ ਨਹੀਂ ਕਿਹੜਾ ਇਹ।
ਲੋਟੇ ਨਹੀਂ ਆਉਂਦਾ ਚੀਨੇ।
ਉਹ ਲੱਖ ਲਾਹਨਤ ਤਾਂ ਉਹਦੇ ਕੋਲ, ਬੰਦਾ ਨਹੀਂ ਮੰਨਦਾ ਇੱਕ।
ਚੀਨੇ ਕਿਆ ਯਾਰ ਆਹ
ਡਾਂਗ ਫੇਰ ਇਹਨੂੰ ਕਹਿਣਾ।
ਉਹ ਦਾਤੀ ਦਵਾਂ।
ਓਹੋ,
ਮੰਨਿਆ ਹੀ ਨਹੀਂ ਉਹ ਚੀਨੇ, ਉੱਥੇ ਬਹਿ ਕੇ ਹੀ ਸਿੱਟ ਓਏ, ਬਹਿ ਕੇ ਹੀ ਸਿੱਟ ਦੇ ਜਦੇ ਉੱਪਰ ਨੂੰ। ਬੰਦਾ ਨਹੀਂ ਲੋਟ ਆਉਂਦਾ,
ਭੱਜ ਲੈਂਦਾ ਉਹ ਪਰੇ ਤੋਪ ਵਾਲੇ ਵਾਂਗ।
ਬੰਦਾ ਨਹੀਂ ਲੋਟ ਆਉਂਦਾ ਇਹ ਤੇ।
ਅਜੇ ਵੀ ਨਹੀਂ।
ਹੈਂ, ਇਹ ਜਿਹਾ ਕਿਹੜਾ ਬੇਸ਼ਰਮ ਮਿਲ ਗਿਆ?
ਉਹ ਸਵੇਰੇ ਕਈ ਇਕੱਠੇ ਹੋ ਜਾਂਦੇ, ਮੇਰੀ ਵੱਢ, ਮੇਰੀ ਵੱਢ, ਮੇਰੀ ਵੱਢ, ਮੇਰੀ ਵੱਢ।
ਹੈਂ,
ਮੰਨ ਗਿਆ।
ਕੱਲਾ ਨਹੀਂ ਮੰਨਦਾ ਚੱਪਲ ਵਾਲਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ Heera ਅੱਠ ਸੌ ਪਚਵੰਜਾ ਤੇ। ਬਾਕੀ ਬਾਈ ਕਣਕ ਵਢਾਉਣ ਲੱਗੇ ਆ ਤੇ ਬਾਕੀ ਰਾਤ ਲੱਗਿਆ ਨਹੀਂ ਟਾਈਮ ਹੈਗਾ, ਰਾਤ ਉਸ 'ਚ ਹੀ ਪੈ ਗਈ ਸੀ, ਤਾਂ ਹੁਣ ਸ਼ੁਰੂ ਕਰਨ ਲੱਗੇ, ਅੱਠ ਵੱਜ ਗਏ। ਆਪਣੇ ਅੱਠ ਵਜੇ ਵੀ ਬਾਈ ਉਸ ਰਹਿੰਦੀ ਬੂਟਿਆਂ ਕਰਕੇ ਸਲਾਬ ਇੰਨੀ ਆ, ਤਾਂ ਹੁਣ ਹੌਲੀ ਹੌਲੀ ਵੱਢਣਗੇ। ਲੈ ਡਰਾਈਵਰ ਤਾਂ ਮਾਸਕ ਪਾਈ ਫਿਰਦਾ ਪੂਰਾ ਐਨ। ਸੱਦਾ ਸੁੱਦਾ ਆਪਾਂ ਨੇ ਜਾਨੂੰ ਵੱਢਤੀਆਂ ਸਾਰੀਆਂ ਉਹ ਵਿੱਕੀ ਕੋਲ, ਤੇ ਬਾਕੀ ਨਾਲ ਨਾਲ ਘੁੰਮਦੇ ਮਸ਼ੀਨ ਦੇ। ਓਏ ਲੋ ਬਈ ਚੱਲ ਪਈ ਹੁਣ ਮਸ਼ੀਨ। ਬਾਕੀ ਚੱਲ ਰੋਟੀ ਪਾਣੀ ਖਾ ਲਿਆ ਤਾਂ ਬੰਦਿਆਂ ਨੇ। ਮਿਲੋ ਇੱਧਰ ਚਾਚਾ ਜੀ ਨੂੰ। ਹਾਂਜੀ,
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਹੁਣ ਚੱਲਿਆ ਕੰਮ ਆ ਦੇ, ਹੁਣ ਖਿੱਚਦਾ ਆਪਣੇ ਆਪ।
ਸਵੇਰ ਟਾਈਮ ਤਾਂ ਆਪਣੇ ਮਸ਼ੀਨ ਹੀ ਨਹੀਂ ਚੱਲਦੀ ਯਾਰ।
ਆਪਣੇ ਤਾਂ ਬਹੁਤ ਬੁਰਾ ਹਾਲ ਆ, ਸਮਝ ਲੈ, ਐ ਐ ਸਮਝ ਲੈ ਵੀ ਤੂੰ ਢਾਈ ਕਿੱਲੇ, ਦੋ ਢਾਈ ਕਿੱਲੇ ਮਰਦੇ ਆ
ਸਾਢੇ ਅੱਠ ਹੋ ਗਏ। ਚਾਹ ਦੋ ਤਿੰਨ ਕਿੱਲੇ ਖਤਮ।
ਹਨਾ, ਨਹੀਂ ਤਾਂ ਹੁਣ ਕੱਦਾ ਨਿਬੇੜ ਦੇਣਾ ਦਾ।
ਸ਼ਾਮ ਨੂੰ ਉਹ ਖੜ ਜਾਂਦੀ ਹੈ, ਠੀਕ ਆ।
ਸ਼ਾਮ ਨੂੰ ਉਹ ਸਾਜਰੇ ਖੜਨੀ ਆ। ਆ ਹੁਣ ਦੇਖ ਲੈ ਬੂਟਾ ਹੀ ਬੂਟਾ ਹੋ ਗਿਆ, ਗਾਹਾਂ ਨੂੰ ਹੋਰ ਕੰਮ ਲੇਟ ਹੋ ਜਾਣਾ। ਆਪਣੇ ਤਾਂ ਔਖਾ ਬਾਈ ਬਹੁਤ।
ਮੈਂ ਤਾਂ ਸ਼ੌਂਕ ਨੂੰ ਰੱਖਣੀ ਆ, ਤੇਰੇ ਮੇਰੇ ਵਰਗੇ ਨੂੰ ਤੂੰ ਵੀ ਸੱਤ ਖੋਲ ਲਾ।
ਹਾਂ ਹਾਂ, ਆਪੇ ਬਾਰੇ ਕਰਨੀ
ਆਪਾਂ ਡਰਾਈਵਰ ਹੈਲਪਰ ਰੱਖੇ ਨੇ ਆਪੇ ਆਪਣੀ ਵੱਡੋ ਭਾਈ, ਆਜੋ ਜਿਹਦੇ ਵੱਢਣੇ, ਤੂੰ ਚਲਾਉਣਾ ਜਾਣਦਾ ਆ ਜਾ, ਉਹ ਕੰਮ ਹੋ ਜਾਣਾ।
ਲੈ ਜਾ। ਹਾਂ,
ਸਹੀ ਗੱਲ ਆ, ਸੀਜ਼ਨ ਸੂਜ਼ਨ ਨਹੀਂ ਰਹੇ ਹੈਗੇ ਤੈਨੂੰ ਸਹੀ ਗੱਲ ਆ, ਖੁੱਲਾ ਦਾ ਏਰੀਆ ਹੀ ਨਹੀਂ ਰਿਹਾ।
ਸੀਜ਼ਨ ਵਾਲਾ ਕੰਮ ਨਹੀਂ ਆਵੇ।
ਆ ਹੁਣ ਤੇ ਤੇ ਬਾਅਦ ਮੈਂ ਹੁਣੇ ਤੇਰੇ ਸਾਹਮਣੇ ਕਟਰ ਲੈ ਕੇ ਉਹ ਟਰਾਲਾ ਲੈ ਕੇ ਆਉਣਾ ਇਹਦਾ, ਉਰੀ ਦੇ ਟਰਾਲਾ ਉਤਰ ਕੇ ਜਾਣਾ, ਉਹ ਬੂਟਿਆਂ ਦੇ ਵਿੱਚ ਨੂੰ ਲੰਘਾ ਕੇ ਉੱਥੇ ਜਾਣਾ,
ਉਰੀ ਤੇ ਪਾਉਣਾ। ਬੂਟਿਆਂ ਜਿਹਨੂੰ ਕਿੱਥੇ ਲੰਘਣਾ,
ਚਾਹੇ ਪਹੀ ਨੂੰ ਘੁਮਾਵਾਂ।
ਪਰਾਂ ਨੂੰ ਘੁਮਾ ਕੇ ਲਿਆਉਣਾ ਪੈਣਾ ਤੈਨੂੰ।
ਹਾਂ
ਉਰੇ ਤਾਂ ਗੱਗੇ ਇਹਨਾਂ ਦੇ ਬੂਟੇ ਲੱਗੇ ਵੇ।
ਉਹ ਚਾਚੇ ਵਾਲੇ ਨੂੰ ਕਿਸੇ ਨੂੰ ਉਹ ਉਹ ਵੱਢ ਹੋ ਗਈ, ਮੈਂ ਰਸਤਾ ਹੀ ਦੇਖਣ ਆਇਆ ਤਾਂ ਉਹ ਵੱਢ ਨਹੀਂ ਹੋ ਗਿਆ ਉਹਦਾ
ਨਹੀਂ, ਉਹ ਚ ਵੀ ਉਹ ਲਾਈ ਵੀ ਉਹਨੇ, ਵੱਢ ਤਾਂ ਹੋ ਗਿਆ, ਇਹਦੇ ਚ ਨੂੰ ਉਹ ਲਾਇਆ ਪਿਆ ਉਹਨੇ ਬੂਟਿਆਂ 'ਚ ਉਹ ਤੋਰੀਆਂ ਤੂਰੀਆਂ ਪਤਾ ਨਹੀਂ ਕਾਹਦੀਆਂ ਬੇਲਾਂ।
ਕਿਆ। ਚੱਲ ਮੈਂ ਦੇਖਦਾ ਜਾ ਕੇ।
ਦੇਖ ਲਾ, ਦੇਖਿਆ ਰਸਤਾ ਘੁੰਮਿਆ ਜਾਨੂੰ।
ਬਾਕੀ ਇੰਗਲੈਂਡ ਵਾਲਾ ਬਾਈ ਬਾਈ ਸਮਾਨ ਭੇਜੀ ਜਾਂਦਾ, ਫਿਰ ਲੋਕ ਸਾਨੂੰ ਕਹੀ ਜਾਂਦੇ ਆ ਵੀ ਤੁਸੀਂ ਸਮਾਨ ਮੰਗਾਉਂਦੇ।
ਹਾਂ
ਬਾਈ ਦੇਖ ਅਸੀਂ ਕੁਛ ਨਹੀਂ, ਬਾਈ ਦੇ ਦੇ ਸਮਾਨ ਆਇਆ ਸਾਡੇ ਕੋਲ, ਮੈਨੂੰ ਫੋਨ ਆ ਗਿਆ ਰਾਜੇ ਬਾਈ ਦਾ, ਕਹਿੰਦਾ ਕਿੱਥੇ ਆ?
ਹਾਂ, ਰਾਜੇ ਦਾ। ਹੂੰ,
ਮੈਂ ਕਿਹਾ ਬਾਈ ਇੱਥੇ ਆ, ਕਹਿੰਦਾ ਨੂੰ ਮੈਂ ਘਰੇ ਦਾ, ਕਹਿੰਦਾ ਮਸ਼ੀਨ ਕਿ ਮਸ਼ੀਨ, ਮੈਂ ਮਸ਼ੀਨ ਉੱਥੇ ਚੱਲਦੀ, ਕਹਿੰਦਾ ਡਰਾਈਵਰ ਨੂੰ ਬਾਈ ਨੇ ਸਮਾਨ ਭੇਜਿਆ ਇੱਕ ਮਾਸਕ, ਮੈਂ ਭਾਈ ਉੱਥੇ ਚੱਲਦੀ ਆ, ਮੇਰੇ ਕੋਲ ਆ ਗਿਆ।
ਘਰਾਂ ਤਾਂ ਆ ਜਾਂਦਾ ਤੂੰ। ਹਾਂ
ਹੁਣ ਅਗਲਾ ਕਹੀ ਜਾਂਦਾ ਬਾਈ ਤੁਸੀਂ ਵੀਰੇ ਕੋਈ ਮੰਗਾਉਂਦਾ ਨਹੀਂ ਹੈਗਾ। ਓਕੇ ਆ, ਠੀਕ ਹੈ, ਬਸ ਥੋੜੀ ਦੇਰ ਤੱਕ ਹੋਰ ਉਹ ਕਰਨੀ ਲਓ।
ਦੇਖ ਲਾ, ਦਾਣਾ ਮੋਟਾ ਹੈ, ਦੋ ਸੌ ਬਾਈ ਹੈ ਇਹ।
ਠੀਕ ਹੈ ਵੀਰੇ, ਐਨ ਓਕੇ ਆ, ਠੀਕ ਹੈ। ਉਹਨੂੰ ਕਹਦੇ
ਬਸ ਠੀਕ ਆ ਫਿਰ, ਉਹ ਚੱਲਦੀ ਹੋਆ ਤਾਂ।
ਬਾ ਮੈਂ ਹੋਰ ਅੱਧੇ ਘੰਟੇ ਤੱਕ ਹੋਰ ਕਿਤਾ ਤੇ
ਲੈ ਵੀ ਬਰਕਤ ਹੈ, ਹੱਥਾਂ ਦਾ ਪਾ ਲੱਗਿਆ, ਬਰਕਤ ਤੇ ਬਰਕਤ ਹੋਵੇ ਯਾਰ।
ਹਾਂ, ਪਾ ਦੇ ਪਾ ਦੇ ਪਾ ਦੇ, ਪਹਿਲਾਂ ਉਂਜਲਾ ਤੇਰਾ ਹੀ ਹੋਵੇ। ਚੱਲ ਲੈ ਆ ਫਿਰ, ਪਵਾ ਦਿੰਨੇ ਆ, ਫਿਰ ਲੰਘਾ ਦੂੰਗਾ ਮਸ਼ੀਨ ਨੂੰ ਫਿਰ।
ਮੈਂ ਹੁਣ ਟਰੈਕਟਰ ਲੈ ਕੇ ਆਇਆ ਸਾਹਿਬਜੋਤ। ਹਾਂ
ਉਹ ਮੇਰਾ ਵੀ ਵਿਹਲਾ ਹੋਈਏ ਯਾਰ।
ਕੱਲ ਨੂੰ ਮੈਂ ਦੇਖਦਾ ਜੇ ਅੱਜ ਜੱਗੇ ਨੂੰ ਉੱਥੇ ਤੂੜੀ ਦਾ ਨਿਬੜ ਗਿਆ ਤਾਂ ਮੈਂ ਆਪਣੇ ਉੱਥੇ ਲਵਾ ਕੇ ਅੰਬ ਵਾਲੀ ਚ ਉਹ ਮੈਂ ਟਰਾਲੀਆਂ ਦੇਣੀਆਂ ਏ।
ਹਾਂ, ਫਿਰ ਮੇਰੇ ਬਣਾ ਦੇ ਵਿੱਚ। ਅੱਛਾ,
ਠੀਕ ਆ, ਫੇਰ ਉਰੇ ਲਵਾ ਲਈ ਚਾਹੇ।
ਨੌਰੀ ਲਾ ਦੀ ਮੇਰੀ, ਨੇੜੇ ਨੇੜੇ ਨਿਬੜ ਜੂ ਤੇਰਾ।
ਹਾਂ
ਉਹਦਾ ਇੱਕ ਘੇਰਾ ਲਗਾ ਕੇ ਬਸ ਢਿੱਲੀ ਕਰਾ ਦੇਣੀ ਹੋਰ ਹੈ,
ਮੇਰੇ ਆ ਰਹਿ ਗਏ ਆ ਤਿੰਨ ਕਿੱਲੇ ਉਰੇ, ਇੱਕ ਉੱਥੇ ਆ ਬਸ।
ਘੇਰਾ ਲਗਾ ਕੇ ਬਸ ਕੇ ਢਿੱਲੀ ਕਰਾ ਦੇਣੀ ਹੁਣ। ਧੁੱਪਾਂ ਲੱਗ ਗਈ ਬਥੇਰੀਆਂ ਤਾਂ
ਆਹੋ ਹਾਂ ਹਾਂ, ਧੁੱਪ ਚੱਲ ਪਈ ਹੁਣ ਤਾਂ।
ਅੱਜ ਇਹ ਨਾ ਕਰੇ ਇਹਦੇ ਨਾਲ ਚੱਕਰ ਚੁੱਕਰ ਹੋਰ ਤੋਂ
ਘੇਰਾ ਕਰਾ ਦੇਵਾਂ, ਚੱਕਰ ਉਹਨੇ ਘਟਾਤੇ ਹੋਰ ਕਰਾਤੇ ਕਰਤੇ।
ਬੱਲੋ
ਦੇਖ ਲਈ ਸੈਟਿੰਗ ਜੀ ਕਰਕੇ, ਬਾ ਓਕੇ ਹੀ ਆ ਹੁਣ ਤਾਂ।
ਇਹ ਵੀ ਨਾ ਆਈ ਜਾਵੇ ਇਹਦੇ ਨਾਲ, ਹਲੇ ਚੱਲਣ ਦੇ ਕਿੱਲਾ ਖੰਡ ਯਾਰ।
ਜੇ ਸਹੀ ਆਉਂਦਾ ਸਾਰਾ ਕੁਝ ਫਿਰ ਤਾਂ ਰਹਿਣ ਦੇ, ਫੇਰ ਕਾਹਨੂੰ ਹੀ।
ਹਾਂ ਉਈਓ ਹੁਣ ਕਿਤੇ ਇੰਨੇ ਤੇ ਉਹ ਹੋਵੇ ਤਾਂ।
ਚੱਲ ਇਸ਼ੂ ਉਧਰ ਨੂੰ ਟਰੈਕਟਰ ਲੈ ਚੱਲਦੇ, ਉੱਥੇ ਹੀ ਪਵਾ ਲਾਂਗੇ ਫਿਰ।
ਦਾਣਾ ਬਹੁਤ ਮੋਟਾ ਹੈ। ਇੱਕ ਇਹ ਇਹ ਉਨੱਤੀ ਸਤਾਹਠ ਵੱਢਦੇ ਆ ਬਾਈ, ਦੋ ਸੌ ਬਾਈ ਦਾ ਇੱਕ ਘੇਰਾ ਲਾ ਕੇ ਆਂਦਾ ਉਧਰ ਪਰਾਂ। ਬਾਕੀ ਬਾਈ ਆ ਵੀ ਕਿੱਲਾ ਨਿਬੜਨੇ ਵਾਲਾ, ਤਿੰਨ ਚਾਰ ਘੇਰੇ ਰਹਿ ਗਏ ਹੁਣ। ਹੁਣ ਚੱਲੀ ਮਸ਼ੀਨ ਅਸਲੀ ਆ ਨਾ ਜਿੰਨੇ ਕਰਦਾ ਹੁਣ ਪੂਰਾ ਉੱਡਦਾ।
ਹੁਣ ਚੱਲੀ ਉਹ ਕਰਤਾ ਪੂਰਾ ਉੱਠਦਾ ਬਾਈ।
ਤੇ ਸਵੇਰੇ ਬਾਈ ਆਪਣੇ ਕੰਮ ਬਹੁਤ ਔਖਾ ਚੱਲਦਾ ਉਰੇ, ਉਹੀ ਆਪਣੇ ਨੌ ਵਜੇ ਜਾਂਦੇ ਆ, ਜਿੰਨੀ ਮਰਜ਼ੀ ਕਾਹਲੀ ਕਰ ਲਾ ਉਹ ਸਵਾਦ ਸਵਾਦ ਜਿਹਾ ਨਹੀਂ ਹੈਗਾ।
ਨੌ ਵਜੇ ਜਾਂਦੇ ਆ। ਆ ਵੀ ਆ ਇੱਕ ਦੋ ਦਿਨ ਤੇ ਹੋਇਆ, ਪਹਿਲਾਂ ਤਾਂ ਬੱਦਲਬਾਈ ਜੀ ਕਰਕੇ ਚੱਲੀ ਜਾਂਦੀ ਤੇ ਹਾਂ, ਰਾਤ ਨੂੰ ਵੀ ਚੱਲਦੇ ਤੇ।
ਚੱਲੀ ਜਾਂਦਾ, ਰਾਤ ਨੂੰ ਵੀ ਚੱਲੀ ਜਾਂਦੀ ਸੀ। ਰਾਤ ਅੱਠ ਵਜੇ ਚਾਚੇ ਦੇ ਬੰਦ ਹੋ ਗਈ ਸੀ, ਅੱਠ ਵਜੇ ਵੀ ਉਹ ਕਰਨ ਲੱਗ ਗਈ ਸੀ ਕੰਮ ਖਰਾਬ।
ਹਾਂ ਉੱਤੇ ਹਾਂ ਪੂਰੇ ਉੱਤੇ ਸੈੱਟ ਲੱਗ ਗਏ ਕੰਮ।
ਹਾਂ ਆਪਣੇ ਬਾਈ ਸੀਜ਼ਨ ਵਾਲਾ ਕੋਈ ਉਹ ਨਹੀਂ ਹੈਗਾ ਵੀ ਵੀ ਕਈ ਵੀਰ ਵੀ ਪੁੱਛਦੇ ਤੇ ਵੀ ਹਾਂ ਤੁਹਾਡੇ ਵੱਲ ਮਸ਼ੀਨ ਲੈ ਆਈਏ, ਔਰ ਇਹ ਸੀਜ਼ਨ ਸੂਜਨ ਵਾਲਾ ਬਹੁਤ ਔਖਾ ਕੰਮ। ਹੁਣ ਉਰੇ ਤੇ ਆਹ ਤਿੰਨ ਕਿੱਲੇ ਵੱਢ ਕੇ, ਚੱਲ ਆਪਣੇ ਤਾਂ ਇਕੱਠੇ ਤੇ ਤਿੰਨ ਕਿੱਲੇ ਉਰੇ ਵੱਢ ਕੇ, ਉਹਦੇ ਬਾਅਦ ਇਹਨਾਂ ਨੇ ਉੱਥੇ ਜਾਣਾ, ਉਹਦੇ ਬਾਅਦ ਤੇ ਇੱਕ ਟਰੈਕਟਰ ਕਾਲੇ ਨੇ ਆਪਣਾ ਲੈ ਕੇ ਆਉਣਾ, ਫਿਰ ਉਹਦੇ ਮਗਰ ਰੇੜਾ, ਰੇੜੇ ਮਗਰ ਕਟਰ ਤਾਰ ਕੇ ਫਿਰ ਉੱਥੇ ਜਾ ਕੇ ਜਗ੍ਹਾ ਦੇਖਣੀ, ਫਿਰ ਲਾਉਣੇ ਨੂੰ ਬਹੁਤ ਕੰਮ ਆਣਾ ਆਪਣੇ, ਬਹੁਤ ਕੰਮ ਆਣਾ।
ਹਾਂ ਕਟਰ ਦਾ ਖੋਲ ਖਲਈਆ ਬਹੁਤ ਹੁੰਦਾ ਆਪਣੇ, ਬੂਟੇ ਬਹੁਤ ਲੱਗ ਗਏ ਨਾ ਉਹਦੇ ਕਰਕੇ।
ਕਿੱਲਾ ਕਿੱਲਾ ਮੰਨ ਕੇ ਜਾ, ਕਿੱਲਾ ਖਰਾਬ ਹੋ ਜਾਂਦਾ ਜਦੋਂ ਕਟਰ ਤਾਰ ਕੇ ਉਹ ਕਰਦੇ।
ਹਾਂ ਇਹ ਚੀਜ਼ ਚੀਜ਼ਾਂ ਤਾਂ ਖਰਾਬ ਹੋ ਜਾਂਦਾ ਫਿਰ।
ਬਾਕੀ ਊਂ ਆਪਣੇ ਲੇਟ ਚੱਲਦੀ ਆ, ਸਾਜਰੇ ਬੰਦ ਹੋ ਜਾਂਦੀ ਆ। ਆਪਣੇ ਐਡਾ ਕੰਮ ਨਹੀਂ ਸੀਜ਼ਨ ਵਾਲਾ ਬਈ, ਪਹਿਲਾਂ ਹੈਗਾ ਤਾਂ ਹੁਣ ਤਾਂ ਬੂਟੇ ਜ਼ਿਆਦਾ ਲੱਗ ਗਏ, ਗਾਹਾਂ ਨੂੰ ਤਾਂ ਜਮਾ ਹੀ ਘੱਟ ਜਾਣਾ ਕੰਮ।
ਹੁਣ ਜ਼ਿਆਦਾ ਲੱਗ ਗਾਂ ਨੂੰ ਜਾਵਾਂ, ਹੜੰਬਿਆਂ ਦਾ ਕੰਮ ਚਾਲੂ ਹੋ ਜਾਣਾ ਪਹਿਲਾਂ।
ਹੜੰਬਿਆਂ ਦਾ ਜ਼ਿਆਦਾ, ਹਾਂ ਆਪਣੇ ਹੜੰਬਿਆਂ ਦਾ ਬਾਈ ਕੰਮ ਵਧੀਆ ਚੱਲਦਾ ਹੁਣ। ਬਾਕੀ ਹੁਣ ਆਹ ਵੱਢ ਹੋ ਗਈ ਉਨੱਤੀ ਸਤਾਹਠ, ਫੇਰ ਦੋ ਸੌ ਬਾਈ ਪਰ ਜਾਣਾ ਉਹ ਪਰਲੀ ਸਾਈਡ, ਫੇਰ ਪਰਾਂ ਨੂੰ ਇਹ ਮਸ਼ੀਨ ਕੱਢ ਲੈ ਜਾਣੀ ਆਪਾਂ ਨੇ। ਬਾਕੀ ਸਾਈਡਾਂ ਸੂਡਾਂ ਨਹੀਂ ਹੁਣ ਆਪਣੇ ਆਏ ਆ ਨਾ, ਕੋਈ ਲਾਗ ਬਾਤ ਹੈ ਨਹੀਂ ਕਿਸੇ ਦਾ, ਆਪੇ ਚੱਕ ਹੋ ਗਈਆਂ ਹੁਣ।
ਹਾਂ ਆਪੇ ਜਾ ਕੋਈ ਨਾਲੇ ਖੜੀ ਆ ਬਾਈ, ਖੜੀ ਕਣਕ ਦਾ ਬਹੁਤ ਫਾਇਦਾ ਹੁੰਦਾ ਜੀ, ਐਡਾ ਚੱਕ ਹੋਈ ਜਾਂਦੀ ਆ।
ਇੱਕ ਕਣਕ ਖੜੀ ਵੀ ਆ, ਖੜੀ ਕਰਕੇ ਆ। ਮੈਂ ਤਾਂ ਹੀ ਕਹਿੰਦਾ ਰਾਤ, ਮੈਂ ਕਿਹਾ ਚੱਲ ਦੇਖ ਲੈ ਜੇ ਚਾਚੇ ਖੜੀ ਆ ਕਣਕ, ਫਿਰ ਆ ਉਹ ਜੀ ਪੈਣ ਲੱਗ ਗਈ, ਫਿਰ ਮੈਂ ਜਵਾਬ ਹੀ ਦਿੱਤਾ, ਮੈਂ ਰਹਿਣ ਦੇ ਭਾਈ,
ਹਾਂ ਜਦ ਨੂੰ ਆਪਣਾ ਇੱਥੇ ਜਾਣਾ ਵੱਧ ਘੱਟ ਆ ਹੋਰ ਆਉਂਦੀ ਥੋੜੀ ਹੋਰ ਨਾ ਬਾਈ ਹੋ ਜਾਣਾ ਤਾਂ।
ਹੋਰ ਪੈ ਜਾਣਾ ਦਾ ਕੰਮ।
ਬਾਹਰ ਦਾ ਟਾਈਮ ਕਿੰਨਾ ਲਾ ਦੇਣਾ ਤਾਂ ਬੰਦ ਨਾ ਨਾ ਤੇ ਸੀਜ਼ਨ ਮਲਾਈ ਬਣਾਉਂਦੀ ਜਾਂਦੀ ਹੈ।
ਕਿੰਨੀ ਨਹੀਂ ਬਣ ਜਾਣੀ ਹੋਰ ਕੁਛ ਨਹੀਂ ਹੈਗਾ, ਵੱਢਣ ਨੂੰ ਵੱਢੀ ਜਾਂਦੀ ਮਸ਼ੀਨ, ਨਹੀਂ ਜਵਾਬ ਦਿੰਦੇ, ਪਿੱਛੇ ਦਾਣਾ ਕੱਢੀ ਜਾਂਦੀ ਆ। ਜੇ ਫਿਰ ਬਾਸਕਟ ਟਾਈਟ ਕਰਦੇ ਆ ਤਾਂ ਫਿਰ ਉਲਟਾ ਕਰ ਦਿੰਦੀ ਆ, ਫਿਰ ਕਣੀ ਬਣਾ ਦਿੰਦੀ ਆ।
ਪਾਣੀ ਬਣਵਾ ਲਾ।
ਹੁਣ ਭੱਜਦੀ ਫਿਰਦੀ ਆ। ਹੁਣ ਤਾਂ ਇਕੱਠਾ ਘੇਰਾ ਚਾਹੀਦਾ, ਇਕੱਠੇ ਜੇ ਸਵਾਦ ਆ। ਹੈਂ
ਇਕੱਠਾ ਘੇਰਾ ਚਾਹੀਦਾ ਹੈ।
ਚਾਚੇ ਜੀ ਆਪਣੀ ਤਾਂ ਵੱਢ ਹੋ ਗਈ ਉਰੇ,
ਉਰੇ ਤਾਂ ਵੱਢ ਹੋ ਗਈ, ਮਟਰ ਰਹਿ ਗਈ, ਬਾਕੀ ਉੱਧਰ ਰਹਿ ਗਈ।
ਮੰਡ ਰਹਿ ਗਈ ਕਮਾਲ ਪਰ
ਅਜੇ ਕਮਾਲ ਪਰ ਤਾਂ ਗਈ ਹੋਣੀ ਮਸ਼ੀਨ, ਅਜੇ ਕਮਾਲ ਪਰ ਵਾਲੇ ਬੰਦੇ ਬਹੁਤ ਖੜੇ ਆਲੇ।
ਸਾਰੇ ਉਹ ਖੜੀ ਆ, ਇਹਦਾ ਚੱਲਿਆ ਹੀ ਤਾਂ ਕੰਮ, ਜਾਣਾ ਮੀਂਹ ਨੇ ਕੰਮ ਖਰਾਬ ਕਰਤਾ।
ਹਾਂ, ਉਹਨਾਂ ਤੁਰਨ ਲੱਗੇ ਜਦ ਮੀਂਹ ਨੇ ਸਭ ਕੁਝ ਖਰਾਬ। ਪੂਰੇ ਰੈਲੋ ਸਮਰਾਲੇ ਕਿ ਨਹੀਂ ਕੰਮ ਉੱਧਰ, ਮੈਂ ਕਹਿੰਦਾ ਪੰਜ ਸਾਲ ਬਾਅਦ ਗਏ ਹੋਣੇ ਉੱਧਰ ਨੂੰ।
ਹਾਂ ਉੱਧਰ ਨੂੰ ਉਹ ਵੀ ਤਾਂ ਜਾਣਾ ਪੈ ਗਿਆ, ਉੱਥੇ ਮੀਂਹ ਨਹੀਂ ਸੱਦਣਾ ਇੰਨਾ,
ਮੀਂਹ ਨੀ ਤਾਂ ਹੈਗਾ, ਨਾਲੇ ਬੰਦੇ ਪੱਕੇ ਗਾਲ ਤੇ, ਮੈਂ ਕਹਿੰਦਾ ਫੇਰ ਸਾਰਾ ਭਰਾ ਲੈਂਦੇ ਤੇ।
ਪੂਰੀ ਨਹੀਂ ਕੰਮ ਨਿਬੜਦਾ ਤਾ ਉਰੇ ਯਾਰ, ਕਟਰ ਕਰਕੇ ਕੰਮੇ ਨਹੀਂ ਖਤਮ ਹੁੰਦਾ ਉੱਥੇ, ਪਰ ਐਂ ਤਾਂ ਇਕੱਠਾ ਕੰਮ ਤਾਂ।
ਹਾਂ, ਕੰਮ ਨੀ, ਘੇਰੇ ਬੜੇ ਤੇ ਉੱਧਰ ਨੂੰ ਯਾਰ। ਹਾਂ,
ਹੁਣ ਬੂਟਿਆਂ ਕਰਕੇ ਬਹੁਤ ਔਖਾ ਹੋ ਗਿਆ ਬਾਈ, ਆਪਣੇ ਆਹ ਏਰੀਆ ਦਾ ਸਾਰਾ ਹੀ ਜੰਗਲ ਬਣ ਗਿਆ, ਹਰਾ ਹੀ ਹਰਾ ਹੋ ਗਿਆ, ਬਸ ਛੇ ਵਜੇ ਹਨੇਰਾ ਹੋ ਜਾਂਦਾ ਆਪਣੇ, ਦੇਖ ਲਓ।
ਮੈਂ ਤਾਂ ਬੂਟੇ ਬੂਟੇ ਲਾਉਂਦੇ
ਹੈਂ ਬੂਟਾ ਹੀ ਬੂਟਾ ਜਾਂਦਾ, ਗਾਹਾਂ ਨੂੰ ਹੋਰ ਹੋ ਜਾਣੇ, ਵੱਧਦਾ ਹੀ ਹੈ ਗਾਹਾਂ ਗਾਹਾਂ।
ਜਾਨ ਹੋ।
ਉਹਦਾ ਟੈਂਕ ਵੀ ਪੈ ਗਿਆ ਬਾਈ, ਬਾਕੀ ਇਹਦੇ ਵੱਲੋਂ ਘੇਰਾ ਲੱਗ ਗਿਆ ਤਾਂ ਫੇਰ ਇੱਕ ਦੋ ਸੌ ਬਾਈ ਬੀਜ ਪਰ ਲੱਗਿਆ ਹੁਣ।
ਇੱਧਰ ਦੂਰ ਹੋ ਗਿਆ। ਬਾਕੀ ਆਹ ਸਾਈਡ ਘੁੰਮ ਲਈ ਆ, ਦਾਣੇ ਪਵਾ ਲਈ ਤੂੰ, ਮੈਂ ਆਹ ਸਾਈਡ ਘੁੰਮ ਜਾਂਦਾ ਮਾੜਾ ਜਿਹਾ। ਲਓ ਬਈ ਨਿਬੜਿਆ ਕੰਮ। ਤੇ ਬਾਕੀ ਹੁਣ ਆ ਦੋ ਸੌ ਬਾਈ ਦਾ ਬੀਜ ਦੇਖੋ ਬਈ ਕਿੰਨਾ ਸੋਹਣਾ ਮੋਟਾ। ਬਾਕੀ ਹੁਣ ਚੱਲਦੇ ਆ ਜੀ, ਦੇਖਦੇ ਆ ਫਿਰ ਇਹ ਮੰਡੀ ਲੈ ਕੇ ਜਾਣਾ ਆਪਾਂ ਨੇ ਵੀ ਕਿਆ ਔਸਤ ਪੈਂਦੀ ਹੈ ਇਹਦੀ।